ਹਾਂਜੀ ਮਾਤਾ ਜੀ, ਜ਼ਮਾਨਤ ਹੋਈ ਅੱਜ ਤੁਹਾਡੀ, Punjab ਸਰਕਾਰ ਨੇ ਜੋ ਕਾਰਵਾਈ ਕੀਤੀ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੋਂ ਅਸੀਂ 7 ਤਰੀਕ ਨੂੰ ਚੇਤਨਾ ਮਾਰਚ ਦਾ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੇ ਐਲਾਨ ਕੀਤਾ ਸੀ ਤੇ ਉਹਦੇ ਲਈ ਅਸੀਂ 7 ਤਰੀਕ ਨੂੰ ਚੱਲੇ ਸੀ, ਕਿਉਂਕਿ 8 ਤਰੀਕ ਨੂੰ ਉੱਥੋਂ ਖਾਲਸਾ ਚੇਤਨਾ ਮਾਰਚ ਚੱਲਣਾ ਸੀ। ਤੇ ਇੱਥੋਂ ਸਾਡੇ ਨਾਲ ਹੀ ਪੁਲਿਸ ਦੀਆਂ ਪੰਜ ਸੱਤ ਗੱਡੀਆਂ ਅੱਗੇ ਸੀ ਤੇ ਪੰਜ ਸੱਤ ਪਿੱਛੇ ਸੀ। ਤੇ ਗੋਲਡਨ ਗੇਟ ਲਾਗੇ ਗਏ ਤੇ ਉਹਨਾਂ ਨੇ ਸਾਡੀ ਗੱਡੀ ਰੋਕੀ ਤੇ ਮਤਲਬ ਲੇਡੀ ਪੁਲਿਸ ਬਹੁਤ ਇੱਕ ਦੋ ਜਣੀਆਂ ਸੀ ਤੇ ਸਾਰੇ ਜੈਂਟਸ ਪੁਲਿਸ ਵਾਲੇ ਸੀ। ਉਹਨਾਂ ਨੇ ਬਹੁਤ ਹੱਥੋਂ ਪਾਈ ਕੀਤੀ ਸਾਡੇ ਨਾਲ। ਇਹਨਾਂ ਦੀਆਂ ਮਤਲਬ ਕਿ ਬੀਬੀਆਂ ਸੀ ਸਾਡੇ ਨਾਲ, ਉਹਨਾਂ ਦੀਆਂ ਬਾਹਾਂ ਵੀ ਮਰੋੜੀਆਂ, ਘੜੀ ਵੀ ਟੁੱਟੀ ਇੱਕ ਜਾਣੀ ਦੀ, ਭਾਈ ਸਾਹਿਬ ਦੀ ਭੂਆ ਦੀ। ਬਹੁਤ ਉਹਨਾਂ ਨੇ ਸਾਡੇ ਨਾਲ ਮਤਲਬ ਗਲਤ ਵਤੀਰਾ ਕੀਤਾ। ਫਿਰ ਸਾਨੂੰ ਇੱਥੋਂ ਗੱਡੀ ਦਾ ਡਰਾਈਵਰ ਲਾਹ ਕੇ ਆਪ ਚਲਾ ਕੇ ਗੱਡੀ ਤੇ ਕਿੰਨੀ ਦੂਰ ਜਾ ਕੇ ਤੇ ਬੱਸ 'ਚ ਬਿਠਾ ਕੇ ਫਿਰ ਸਾਨੂੰ ਇੱਕ ਕੈਂਟ 'ਚ ਲੈ ਗਏ। ਸਾਰਾ ਦਿਨ ਸ਼ਾਮ ਤੱਕ ਉੱਥੇ ਰੱਖਿਆ ਤੇ ਸ਼ਾਮ ਤੋਂ ਬਾਅਦ ਫਿਰ ਸਾਡੀ ਮਤਲਬ ਕਿ ਅਰੈਸਟ ਪਾਈ ਤੇ ਜੇਲ੍ਹ 'ਚ ਲੈ ਗਏ। ਤੇ ਚਲੋ ਜੇਲ੍ਹ ਦਾ ਸਟਾਫ ਚੰਗਾ ਸੀ, ਉਹਨਾਂ ਨੇ ਸਾਡੇ ਨਾਲ ਕੋਆਪਰੇਟ ਕੀਤਾ, ਪਰ ਇਹ ਜਿਹੜੇ Punjab ਪੁਲਿਸ ਸੀ, ਇਹਨਾਂ ਨੇ ਬਹੁਤ ਮਾੜੀ ਸਾਡੇ ਨਾਲ ਹਰਕਤ ਕੀਤੀ। ਬਾਕੀ ਦੁੱਖ ਇਸ ਗੱਲ ਦਾ ਵਾ ਕਿ ਪਤਾ ਨਹੀਂ ਕੋਈ ਦਬਾਅ ਵਾ ਸੰਗਤ ਨੂੰ ਕਿ ਕੀ ਚੱਕਰ ਆ ਕਿ ਕਿਉਂਕਿ ਕੋਈ ਜਥੇਬੰਦੀ ਨਹੀਂ ਉੱਠੀ, ਕੋਈ ਸਾਡੇ ਅਕਾਲ ਤਖਤ ਦਾ ਜਥੇਦਾਰ ਆ, ਸ਼੍ਰੋਮਣੀ ਕਮੇਟੀ ਦਾ ਸਿਰਮੌਰ ਕਮੇਟੀ ਆ ਸਾਡੀ, ਸੀਐਮ ਨੂੰ ਵਾਧੇ ਦੀ ਪਾਵਰ ਆ, ਇਹ ਸਟੈਂਡ ਲੈਂਦਾ ਤੇ ਅਸੀਂ 8 ਦਿਨ ਥਾਣੇ ਨਾ ਰਹਿੰਦੇ। ਕਿਉਂਕਿ ਇਸ ਗੱਲ ਦਾ ਸਾਨੂੰ ਬਹੁਤ ਦੁੱਖ ਮਹਿਸੂਸ ਹੋਇਆ ਕਿ ਜਿਹੜੀ ਸਿੱਖ ਕੌਮ ਵਾਸਤੇ ਤੁਰੇ ਸੀ, ਅੰਮ੍ਰਿਤਪਾਲ ਸਿੰਘ ਤੁਰਿਆ ਸੀ, ਉਹ ਕੋਈ ਵੀ ਜਥੇਬੰਦੀ, ਕੋਈ ਕਿੰਨੀਆਂ ਸਾਡੀਆਂ ਜਥੇਬੰਦੀਆਂ ਵਾ, ਕਿਸੇ ਨੇ ਵੀ ਉੱਠ ਕੇ ਸਾਡਾ ਸਾਥ ਨਹੀਂ ਦਿੱਤਾ ਅੱਜ ਤੱਕ, ਵੀ ਕੋਈ ਵੀ ਮਗਰ ਬੋਲਿਆ ਨਹੀਂ ਆ। ਪਤਾ ਨਹੀਂ ਵੀ ਕੋਈ ਦਬਾਅ ਵਾ ਕਿ ਕੀ, ਸਮਝ ਨਹੀਂ ਆਉਂਦੀ ਵੀ ਕੀ ਚੱਕਰ ਆ।
ਸਰਕਾਰ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ ਮੋਰਚਾ ਚੁੱਕਣ ਵਾਸਤੇ ਕੋਈ ਫੋਰਸ ਕੀਤਾ ਗਿਆ ਤੁਹਾਨੂੰ?
ਨਹੀਂ ਕੀਤਾ, ਮਗਰੋਂ ਕਹਿੰਦੇ ਸਾਡੇ ਮੋਰਚਾ ਚੁੱਕਣ ਵਾਸਤੇ ਫੋਰਸ ਕੀਤਾ ਗਿਆ ਵਾ। ਰੋਜ਼ ਇਹੀ ਕਹਿ ਰਹੇ ਆ ਕਿ ਮੋਰਚਾ ਚੁੱਕਿਆ ਜਾਵੇ, ਪਰ ਉਹ ਅਜੇ ਇਦਾਂ, ਇਹ ਸਰਕਾਰ ਇਦਾਂ ਨਹੀਂ, ਮੋਰਚਾ ਅਸੀਂ ਚੁੱਕਦੇ ਨਹੀਂ ਅਜੇ, ਜਿੰਨਾ ਚਿਰ ਸਾਡਾ ਕੋਈ ਹੁੰਦਾ ਨਹੀਂ ਹੱਲ।
ਕੀ ਕਹਿਣਾ ਚਾਹੋਗੇ ਭਗਵੰਤ ਮਾਨ ਦੀ ਇਸ ਵਤੀਰੇ ਨੂੰ?
ਭਗਵੰਤ ਮਾਨ ਦਾ ਵਤੀਰਾ ਤੇ ਦਿਸਣ ਹੀ ਡਿਆ ਵਾ ਕਿ ਜਿਹੜੀ ਜਨਾਨੀਆਂ ਨੇ ਇਹੋ ਜਿਹੀਆਂ ਹਰਕਤਾਂ ਪੁਲਿਸ ਵਾਲੇ ਕਰਨ ਡੇ, ਉਹ ਕਿਹੋ ਜਿਹਾ ਵਤੀਰਾ ਹੋਊ ਭਗਵੰਤ ਮਾਨ ਦਾ। ਭਗਵੰਤ ਮਾਨ ਨੂੰ ਤੇ ਆਪ ਹੀ ਸੋਚਣਾ ਚਾਹੀਦਾ ਵੀ ਕਿੱਦਾਂ ਦੀ ਮੈਂ ਸਰਕਾਰ ਡਿਆ ਵਾ ਤੇ ਕੀ ਲੋਕਾਂ 'ਚ ਮੇਰਾ ਜਾਣ ਡਿਆ ਪ੍ਰਚਾਰ, ਕਿੱਦਾਂ ਦਾ ਸੁਨੇਹਾ ਜਾਣ ਡਿਆ ਲੋਕਾਂ 'ਚ ਮੇਰਾ।
ਹਾਂਜੀ ਮਾਤਾ ਜੀ, ਜ਼ਮਾਨਤ ਹੋਈ ਅੱਜ ਤੁਹਾਡੀ, Punjab ਸਰਕਾਰ ਨੇ ਜੋ ਕਾਰਵਾਈ ਕੀਤੀ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੋਂ ਅਸੀਂ 7 ਤਰੀਕ ਨੂੰ ਚੇਤਨਾ ਮਾਰਚ ਦਾ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੇ ਐਲਾਨ ਕੀਤਾ ਸੀ ਤੇ ਉਹਦੇ ਲਈ ਅਸੀਂ 7 ਤਰੀਕ ਨੂੰ ਚੱਲੇ ਸੀ, ਕਿਉਂਕਿ 8 ਤਰੀਕ ਨੂੰ ਉੱਥੋਂ ਖਾਲਸਾ ਚੇਤਨਾ ਮਾਰਚ ਚੱਲਣਾ ਸੀ। ਤੇ ਇੱਥੋਂ ਸਾਡੇ ਨਾਲ ਹੀ ਪੁਲਿਸ ਦੀਆਂ ਪੰਜ ਸੱਤ ਗੱਡੀਆਂ ਅੱਗੇ ਸੀ ਤੇ ਪੰਜ ਸੱਤ ਪਿੱਛੇ ਸੀ। ਤੇ ਗੋਲਡਨ ਗੇਟ ਲਾਗੇ ਗਏ ਤੇ ਉਹਨਾਂ ਨੇ ਸਾਡੀ ਗੱਡੀ ਰੋਕੀ ਤੇ ਮਤਲਬ ਲੇਡੀ ਪੁਲਿਸ ਬਹੁਤ ਇੱਕ ਦੋ ਜਣੀਆਂ ਸੀ ਤੇ ਸਾਰੇ ਜੈਂਟਸ ਪੁਲਿਸ ਵਾਲੇ ਸੀ। ਉਹਨਾਂ ਨੇ ਬਹੁਤ ਹੱਥੋਂ ਪਾਈ ਕੀਤੀ ਸਾਡੇ ਨਾਲ। ਇਹਨਾਂ ਦੀਆਂ ਮਤਲਬ ਕਿ ਬੀਬੀਆਂ ਸੀ ਸਾਡੇ ਨਾਲ, ਉਹਨਾਂ ਦੀਆਂ ਬਾਹਾਂ ਵੀ ਮਰੋੜੀਆਂ, ਘੜੀ ਵੀ ਟੁੱਟੀ ਇੱਕ ਜਾਣੀ ਦੀ, ਭਾਈ ਸਾਹਿਬ ਦੀ ਭੂਆ ਦੀ।
ਬਹੁਤ ਉਹਨਾਂ ਨੇ ਸਾਡੇ ਨਾਲ ਮਤਲਬ ਗਲਤ ਵਤੀਰਾ ਕੀਤਾ। ਫਿਰ ਸਾਨੂੰ ਇੱਥੋਂ ਗੱਡੀ ਦਾ ਡਰਾਈਵਰ ਲਾਹ ਕੇ, ਆਪ ਚਲਾ ਕੇ ਗੱਡੀ ਤੇ ਕਿੰਨੀ ਦੂਰ ਜਾ ਕੇ ਤੇ ਬੱਸ 'ਚ ਬਿਠਾ ਕੇ ਫਿਰ ਸਾਨੂੰ ਇੱਕ ਕੈਂਟ 'ਚ ਲੈ ਗਏ। ਸਾਰਾ ਦਿਨ ਸ਼ਾਮ ਤੱਕ ਉੱਥੇ ਰੱਖਿਆ ਤੇ ਸ਼ਾਮ ਤੋਂ ਬਾਅਦ ਫਿਰ ਸਾਡੀ ਮਤਲਬ ਕਿ ਅਰੈਸਟ ਪਾਈ ਤੇ ਜੇਲ੍ਹ 'ਚ ਲੈ ਗਏ। ਤੇ ਚਲੋ ਜੇਲ੍ਹ ਦਾ ਸਟਾਫ ਚੰਗਾ ਸੀ, ਉਹਨਾਂ ਨੇ ਸਾਡੇ ਨਾਲ ਕੋਆਪਰੇਟ ਕੀਤਾ, ਪਰ ਇਹ ਜਿਹੜੇ Punjab ਪੁਲਿਸ ਸੀ, ਇਹਨਾਂ ਨੇ ਬਹੁਤ ਮਾੜੀ ਸਾਡੇ ਨਾਲ ਹਰਕਤ ਕੀਤੀ। ਬਾਕੀ ਦੁੱਖ ਇਸ ਗੱਲ ਦਾ ਵਾ ਕਿ ਪਤਾ ਨਹੀਂ ਕੋਈ ਦਬਾਅ ਵਾ ਸੰਗਤ ਨੂੰ ਕਿ ਕੀ ਚੱਕਰ ਆ ਕਿ ਕਿਉਂਕਿ ਕੋਈ ਜਥੇਬੰਦੀ ਨਹੀਂ ਉੱਠੀ, ਕੋਈ ਸਾਡੇ ਅਕਾਲ ਤਖਤ ਦਾ ਜਥੇਦਾਰ ਆ, ਸ਼੍ਰੋਮਣੀ ਕਮੇਟੀ ਦਾ ਸਿਰਮੌਰ ਕਮੇਟੀ ਆ ਸਾਡੀ, ਸੀਐਮ ਨੂੰ ਵਾਧੇ ਦੀ ਪਾਵਰ ਆ, ਇਹ ਸਟੈਂਡ ਲੈਂਦਾ ਤੇ ਅਸੀਂ 8 ਦਿਨ ਥਾਣੇ ਨਾ ਰਹਿੰਦੇ। ਕਿਉਂਕਿ ਇਸ ਗੱਲ ਦਾ ਸਾਨੂੰ ਬਹੁਤ ਦੁੱਖ ਮਹਿਸੂਸ ਹੋਇਆ ਕਿ ਜਿਹੜੀ ਸਿੱਖ ਕੌਮ ਵਾਸਤੇ ਤੁਰੇ ਸੀ, ਅੰਮ੍ਰਿਤਪਾਲ ਸਿੰਘ ਤੁਰਿਆ ਸੀ, ਉਹ ਕੋਈ ਵੀ ਜਥੇਬੰਦੀ, ਕੋਈ ਕਿੰਨੀਆਂ ਸਾਡੀਆਂ ਜਥੇਬੰਦੀਆਂ ਵਾ, ਕਿਸੇ ਨੇ ਵੀ ਉੱਠ ਕੇ ਸਾਡਾ ਸਾਥ ਨਹੀਂ ਦਿੱਤਾ ਅੱਜ ਤੱਕ, ਵੀ ਕੋਈ ਵੀ ਮਗਰ ਬੋਲਿਆ ਨਹੀਂ ਆ। ਪਤਾ ਨਹੀਂ ਵੀ ਕੋਈ ਦਬਾਅ ਵਾ ਕਿ ਕੀ, ਸਮਝ ਨਹੀਂ ਆਉਂਦੀ ਵੀ ਕੀ ਚੱਕਰ ਆ।
ਸਰਕਾਰ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ ਮੋਰਚਾ ਚੁੱਕਣ ਵਾਸਤੇ ਕੋਈ ਫੋਰਸ ਕੀਤਾ ਗਿਆ ਤੁਹਾਨੂੰ?
ਨਹੀਂ ਕੀਤਾ, ਮਗਰੋਂ ਕਹਿੰਦੇ ਸਾਡੇ ਮੋਰਚਾ ਚੁੱਕਣ ਵਾਲੇ ਵਾਸਤੇ ਫੋਰਸ ਕੀਤਾ ਗਿਆ ਵਾ। ਰੋਜ਼ ਇਹੀ ਕਹਿ ਰਹੇ ਆ ਕਿ ਮੋਰਚਾ ਚੁੱਕਿਆ ਜਾਵੇ, ਪਰ ਉਹ ਅਜੇ ਇਦਾਂ ਇਹ ਸਰਕਾਰ ਇਦਾਂ ਨਹੀਂ, ਮੋਰਚਾ ਅਸੀਂ ਚੁੱਕਦੇ ਨਹੀਂ ਅਜੇ ਜਿੰਨਾ ਚਿਰ ਸਾਡਾ ਕੋਈ ਹੁੰਦਾ ਨਹੀਂ ਹੱਲ।
ਕੀ ਕਹਿਣਾ ਚਾਹੋਗੇ ਭਗਵੰਤ ਮਾਨ ਦੀ ਇਸ ਵਤੀਰੇ ਤੇ?
ਭਗਵੰਤ ਮਾਨ ਦਾ ਵਤੀਰਾ ਤੇ ਦਿਸਣ ਹੀ ਡਿਆ ਵਾ ਕਿ ਜਿਹੜੀ ਜਨਾਨੀਆਂ ਨੇ ਇਹੋ ਜਿਹੀਆਂ ਹਰਕਤਾਂ ਪੁਲਿਸ ਵਾਲੇ ਕਰਨ ਡੇ, ਉਹ ਕਿਹੋ ਜਿਹਾ ਵਤੀਰਾ ਹੋਊ ਭਗਵੰਤ ਮਾਨ ਦਾ। ਭਗਵੰਤ ਮਾਨ ਨੂੰ ਤੇ ਆਪ ਹੀ ਸੋਚਣਾ ਚਾਹੀਦਾ ਵੀ ਕਿੱਦਾਂ ਦੀ ਮੈਂ ਸਰਕਾਰ ਡਿਆ ਵਾ ਤੇ ਕੀ ਲੋਕਾਂ 'ਚ ਮੇਰਾ ਜਾਣ ਡਿਆ ਪ੍ਰਚਾਰ, ਕਿੱਦਾਂ ਦਾ ਸੁਨੇਹਾ ਜਾਣ ਡਿਆ ਲੋਕਾਂ 'ਚ ਮੇਰਾ।